ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਮਲਾਰ ਮਹੱਲਾ ਤੀਜਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹੋ ਮਨ ਗਿਰਹੀ ਕਿ ਇਹੋ ਮਨ ਉਦਾਸੀ ਕਿ ਇਹੋ ਮਨ ਅਵਰਨ ਸਦਾ ਅਵਿਨਾਸੀ।
ਹਾਂ, ਇਹ ਪਾਠ ਇਸੇ ਤਰ੍ਹਾਂ ਉਚਾਰਨ ਕਰਨਾ ਹੈ ਕਿ ਇਹੋ ਮਨ ਅਵਰਨ, ਅਵਰਨ ਨਹੀਂ ਕਹਿਣਾ, ਐੜੇ ਦੇ ਵਿੱਚ ਡੈਸ਼ ਦੇ ਕੇ ਅਵਰਨ ਉਚਾਰਨ ਕਰਨਾ ਹੈ, ਇੱਥੇ ਹੀ ਵਿਸਰਾਮ ਹੈ ਕਿ ਇਹੋ ਮਨ ਅਵਰਨ ਸਦਾ ਅਵਿਨਾਸੀ।
ਕਿ ਇਹੋ ਮਨ ਚੰਚਲ ਕਿ ਇਹੋ ਮਨ ਬੈਰਾਗੀ, ਇਸ ਮਨ ਕੋ ਮਮਤਾ ਕਿਥੋ ਲਾਗੀ। ਪੰਡਿਤ ਇਸ ਮਨ ਕਾ ਕਰੋ ਵਿਚਾਰ।
ਇਹ ਪੰਡਿਤ ਪਦ ਤੇ ਵਿਸਰਾਮ ਲਾਉਣਾ ਹੈ। ਪੰਡਿਤ ਇਸ ਮਨ ਕਾ ਕਰੋ ਵਿਚਾਰ।
ਅਵਰ ਕੇ ਬਹੁਤਾ ਅਵਰ ਕੇ ਬਹੁਤਾ ਪੜ੍ਹੈ ਉਠਾਵਹਿ ਭਾਰ।
ਪੜ੍ਹੈ ਪਦ ਜਿਹੜਾ ਹੈ ਇਹ ਭਾਰਾ ਹੀ ਉਚਾਰਨ ਕਰਨਾ ਹੈ। ਅਵਰ ਕੇ ਬਹੁਤਾ ਪੜ੍ਹੈ, ਇੱਥੇ ਵਿਸਰਾਮ ਹੈ। ਉਠਾਵਹਿ ਭਾਰ।
ਰਹਾਉ। ਮਾਇਆ ਮਮਤਾ ਕਰਤੈ ਲਾਈ, ਏਹ ਹੁਕਮ ਕਰ ਸ੍ਰਿਸ਼ਟ ਉਪਾਈ। ਗੁਰ ਪ੍ਰਸਾਦੀ ਬੂਝਹੁ ਭਾਈ, ਸਦਾ ਰਹੋ ਹਰ ਕੀ ਸਰਣਾਈ। ਸੋ ਪੰਡਿਤ ਜੋ ਤਿਹਾਂ ਗੁਣਾ ਕੀ ਪੰਡ ਉਤਾਰੈ।
ਸੋ ਪੰਡਿਤ, ਇੱਥੇ ਵਿਸਰਾਮ ਲਾਉਣਾ ਹੈ। ਸੋ ਪੰਡਿਤ ਜੋ ਤਿਹਾਂ ਗੁਨਾ ਕੀ ਪੰਡ ਉਤਾਰੈ।
ਆਨ ਦਿਨ ਆਨ ਦਿਨ ਏਕੋ ਨਾਮ ਵਖਾਣੈ।
ਆਨ ਦਿਨ ਤੇ ਵਿਸਰਾਮ ਹੈ। ਆਨ ਦਿਨ ਏਕੋ ਨਾਮ ਵਖਾਣੈ।
ਸਤਿਗੁਰ ਕੀ ਓਹ ਦੀਖਿਆ ਲੇ, ਸਤਿਗੁਰ ਆਗੈ ਸੀਸ ਧਰੇ। ਸਦਾ ਅਲੱਗ ਰਹੈ ਨਿਰਬਾਣ।
ਅਲੱਗ ਪਦ ਤੇ ਵਿਸਰਾਮ ਲਾਉਣਾ ਹੈ। ਸਦਾ ਅਲੱਗ, ਥੋੜਾ ਜਿਹਾ ਕੱਸ ਕੇ ਬੋਲਣਾ ਹੈ। ਰਹਿ ਨਿਰਬਾਣ।
ਸਦਾ ਅਲੱਗ ਰਹਿ ਨਿਰਬਾਣ। ਸੋ ਪੰਡਿਤ ਦਰਗਹਿ ਪਰਵਾਣ। ਸਭਨਾ ਮਹਿ ਏਕੋ ਏਕ ਵਖਾਣੈ। ਜਾ ਏਕੋ ਵੇਖੈ ਤਾਂ ਏਕੋ ਜਾਣੈ। ਜਾ ਕਉ ਬਖਸੈ ਜਾ ਕਉ ਬਖਸੇ ਮੇਲੇ ਸੋਏ। ਐਥੈ ਉਥੈ ਸਦਾ ਸੁਖ ਹੋਏ।
ਐਥੈ ਉਥੈ ਪੋਲਾ ਹੀ ਉਚਾਰਨ ਕਰਨਾ। ਐਥੈ ਉਥੈ ਸਦਾ ਸੁਖ ਹੋਏ।
ਐਥੈ ਉਥੈ ਸਦਾ ਸੁਖ ਹੋਏ। ਕਹਿਤ ਨਾਨਕ ਕਵਣ ਬਿਧ ਕਰੇ ਕਿਆ ਕੋਇ।
ਇਹ ਕਹਿਤ ਨਾਨਕ ਪਦ ਤੇ ਵਿਸਰਾਮ ਹੈ। ਕਹਿਤ ਨਾਨਕ ਕਵਨ ਵਿਦ ਕਰੇ ਕਿਆ ਕੋਇ।
ਸੋਈ ਮੁਕਤ ਜਾ ਕੋ ਕਿਰਪਾ ਹੋਏ, ਅਨ ਦਿਨ ਹਰ ਗੁਣ ਗਾਵੈ ਸੋਏ। ਸ਼ਾਸਤਰ ਵੇਦ ਕੀ ਫੇਰ ਕੂਕ ਨਾ ਹੋਏ।
ਹਾਂ, ਸ਼ਾਸਤਰ ਵੇਦ ਕੀ ਇੱਥੇ ਵਿਸਰਾਮ ਹੈ, ਫਿਰ ਕੂਕ ਨਾ ਹੋਏ।
ਮਲਾਰ ਮਹੱਲਾ ਤੀਜਾ। ਭ੍ਰਮ ਭ੍ਰਮ ਜੋਨ ਮਨਮੁਖ ਭਰਮਾਈ, ਜਮ ਕਾਲ ਮਾਰੇ ਨਿਤ ਪਤ ਗਵਾਈ।
ਹਾਂ, ਇਹ ਵਿਸਰਾਮ ਜਮਕਾਲ ਮਾਰੇ ਨਿਤ, ਇੱਥੇ ਵਿਸਰਾਮ ਲਾਉਣਾ ਹੈ। ਪਤ ਗਵਾਈ।
ਸਤਿਗੁਰ ਸੇਵਾ ਜਮ ਕੀ ਕਾਣ ਚੁਕਾਈ, ਹਰ ਪ੍ਰਭ ਮਿਲਿਆ ਮਹਿਲ ਘਰ ਪਾਈ। ਪ੍ਰਾਣੀ ਗੁਰਮੁਖ ਨਾਮ ਧਿਆਇ, ਜਨਮ ਪਦਾਰਥ ਦੁਬਿਧਾ ਖੋਇਆ, ਕੌਡੀ ਬਦਲੈ ਜਾਇ। ਰਹਾਉ। ਕਰ ਕਿਰਪਾ ਗੁਰਮੁਖ ਲੱਗੈ ਪਿਆਰ, ਅੰਤਰ ਭਗਤ ਹਰ ਹਰ ਔਰ ਧਾਰ। ਭਵਜਲ ਸ਼ਬਦ ਲੰਘਾਵਨ ਹਾਰ।
ਹਾਂ, ਇਹ ਭਵਜਲ ਤੇ ਹੀ ਵਿਸਰਾਮ ਲਾਉਣਾ ਹੈ। ਭਵਜਲ ਸ਼ਬਦ ਲੰਘਾਵਣ ਹਾਰ।
ਦਰ ਸਾਚੈ ਦਿਸੈ ਸਚਿਆਰ, ਬਹੁ ਕਰਮ ਕਰੇ ਸਤਿਗੁਰ ਨਹੀਂ ਪਾਇਆ, ਬੇਨ ਗੁਰ ਭਰਮ ਭੂਲੈ ਬਹੁ ਮਾਇਆ।
ਬਿਨ ਗੁਰ ਇੱਥੇ ਵਿਸਰਾਮ ਹੈ। ਭਰਮ ਭੂਲੇ ਲਾਂ ਨਾਲ ਪਾਠ ਹੈ। ਭਰਮ ਭੂਲੇ ਬਹੁ ਮਾਇਆ।
ਹਉਮੈ ਮਮਤਾ ਬਹੁ ਮੋਹ ਵਧਾਇਆ, ਦੂਜੈ ਭਾਇ ਮਨਮੁਖ ਦੁਖ ਪਾਇਆ। ਆਪੇ ਕਰਤਾ ਅਗਮ ਅਥਾਹਾ, ਗੁਰ ਸਬਦੀ ਜਪੀਐ ਸਚ ਲਾਹਾ। ਹਾਜ਼ਰ ਹਜੂਰ ਹਰ ਵੇ ਪਰਵਾਹਾ, ਨਾਨਕ ਗੁਰਮੁਖ ਨਾਮ ਸਮਾਹਾ।
ਨਾਨਕ ਇੱਥੇ ਵਿਸਰਾਮ ਲਾ ਦੋ। ਨਾਨਕ ਗੁਰਮੁਖ ਨਾਮ ਸਮਾਹਾ। ਮਲਾਰ ਮਹੱਲਾ ਤੀਜਾ। ਜੀਵਤ ਮੁਕਤ ਗੁਰਮਤੀ ਲਾਗੇ, ਹਰ ਕੀ ਭਗਤ ਆਨ ਦਿਨ ਸਾਧ ਜਾਗੇ। ਸਤਿਗੁਰ ਸੇਵਹਿ ਆਪ ਗਵਾਏ, ਹਉ ਤਿਨ ਜਨ ਕੇ ਸਾਧ ਲਾਗੋ ਪਾਏ। ਹਉ ਜੀਵਾ ਸਦਾ ਹਰ ਕੇ ਗੁਣ ਗਾਈ, ਗੁਰ ਕਾ ਸ਼ਬਦ ਮਹਾਰਸ ਮੀਠਾ, ਹਰ ਕੈ ਨਾਮ ਮੁਕਤ ਗਤ ਪਾਈ। ਰਹਾਉ। ਮਾਇਆ ਮੋਹ ਅਗਿਆਨ ਗੁਬਾਰ, ਮਨਮੁਖ ਮੋਹੇ ਮੁਗਧ ਗਵਾਰ।
ਅਨ ਦਿਨ ਧੰਦਾ ਕਰਤ ਵਿਹਾਏ, ਮਰ ਮਰ ਜੰਮਹਿ ਮਿਲੈ ਸਜਾਏ। ਗੁਰਮੁਖ RAM ਨਾਮ ਲਿਵ ਲਾਈ, ਕੂੜੈ ਲਾਲਚ ਨਾ ਲਪਟਾਈ। ਜੋ ਕਿਛ ਹੋਵੈ ਸਹਿਜ ਸੁਭਾਏ, ਹਰ ਰਸ ਪੀਵੈ ਰਸਨ ਰਸਾਏ। ਕੋਟ ਮੱਧੇ ਕਿਸਹਿ ਬੁਝਾਈ, ਆਪੇ ਬਖਸ਼ੇ ਦੇ ਵਡਿਆਈ। ਜੋ ਧੁਰ ਮਿਲਿਆ ਸੋ ਵਿਛੜ ਨਾ ਜਾਈ, ਨਾਨਕ ਹਰ ਹਰ ਨਾਮ ਸਮਾਈ।
ਮਲਾਰ ਮਹੱਲਾ ਤੀਜਾ। ਰਸਨਾ ਨਾਮ ਸਭ ਕੋਈ ਕਹੈ।
ਰਸਨਾ ਨਾਮ, ਇੱਥੇ ਵਿਸਰਾਮ ਲਾਉਣਾ ਹੈ। ਰਸਨਾ ਨਾਮ ਸਭ ਕੋਈ ਕਹੈ।
ਸਤਿਗੁਰ ਸੇਵੇ ਤਾ ਨਾਮ ਲਹੈ, ਬੰਧਨ ਤੋੜੇ ਮੁਕਤ ਘਰ ਰਹੈ। ਗੁਰ ਸਬਦੀ ਅਸਥਿਰ ਘਰ ਬਹੈ। ਮੇਰੇ ਮਨ ਕਾਹੇ ਰੋਸ ਕਰੀਜੈ, ਲਾਹਾ ਕਲ ਜੁਗ RAM ਨਾਮ ਹੈ। ਗੁਰਮਤਿ ਅਣਦਿਨ ਹਿਰਦੈ ਰਵੀਜੈ।
ਲਾਹਾ ਕਲਯੁਗ, ਇੱਥੇ ਠਮਕ। ਰਾਮ ਨਾਮ ਹੈ, ਇੱਥੇ ਵਿਸਰਾਮ ਹੈ। ਗੁਰਮਤਿ ਅਨਦਿਨ ਹਿਰਦੈ ਰਵੀਜੈ।
ਰਹਾਉ। ਬਾਬੀਹਾ ਖਿਨ ਖਿਨ ਬਿਲ ਲਾਏ, ਬਿਨ ਪਿਰ ਦੇਖੇ ਨੀਂਦ ਨ ਪਾਏ। ਇਹੋ ਵਿਛੋੜਾ ਸਹਿਆ ਨਾ ਜਾਏ।
ਇਹੋ ਵੇਛੋੜਾ ਸਹਿਆ ਨਾ ਜਾਏ।
ਸਤਿਗੁਰ ਮਿਲੈ ਤਾਂ ਮਿਲੈ ਸੁਭਾਏ, ਨਾਮਹੀਣ ਬਿਨਸੈ ਦੁਖ ਪਾਏ। ਤ੍ਰਿਸ਼ਨਾ ਜਲਿਆ ਭੂਖ ਨਾ ਜਾਏ, ਵਿਣ ਭਾਗਾ ਨਾਮ ਨਾ ਪਾਇਆ ਜਾਏ। ਬਹੁ ਬਿਧ ਥਾਕਾ ਕਰਮ ਕਮਾਏ।
ਵਿਣ ਭਾਗਾ, ਇੱਥੇ ਵਿਸਰਾਮ। ਨਾਮ ਨਾ ਪਾਇਆ ਜਾਏ। ਬਹੁ ਵਿਧ ਥਾਕਾ ਕਰਮ ਕਮਾਏ।
ਤ੍ਰੈ ਗੁਣ ਬਾਣੀ ਵੇਦ ਵਿਚਾਰ।
ਇਹ ਤ੍ਰੈ ਗੁਣ ਪਦ ਤੇ ਵਿਸਰਾਮ ਲਾਉਣਾ ਹੈ। ਤ੍ਰੈ ਗੁਣ ਬਾਣੀ ਵੇਦ ਵਿਚਾਰ।
ਵਿਖਿਆ ਮੈਲ ਵਿਖਿਆ ਵਾਪਾਰ, ਮਰ ਜਨਮਹਿ ਫਿਰ ਹੋਹਿ ਖੁਆਰ। ਗੁਰਮੁਖ ਤੁਰੀਆ ਗੁਣ ਉਰ ਧਾਰ।
ਗੁਰਮੁਖ ਪਦ ਤੇ ਵਿਸਰਾਮ ਲਾਉਣਾ ਹੈ। ਗੁਰਮੁਖ ਤੁਰੀਆ ਗੁਣ ਔਰ ਧਾਰ।
ਗੁਰ ਮਾਨੈ ਮਾਨੈ ਸਭ ਕੋਏ, ਗੁਰ ਬਚਨੀ ਮਨ ਸੀਤਲ ਹੋਏ। ਚੌਹ ਜੁਗ ਸੋਭਾ ਨਿਰਮਲ ਜਨ ਸੋਏ, ਨਾਨਕ ਗੁਰਮੁਖ ਵਿਰਲਾ ਕੋਏ।
ਰਾਗ ਮਲਾਰ।
ਮਹੱਲਾ ਚੌਥਾ ਘਰ ਪਹਿਲਾ ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਨ ਦਿਨ ਹਰ ਹਰ ਧਿਆਇਓ ਹਿਰਦੈ, ਮਤ ਗੁਰਮਤ ਦੂਖ ਵਿਸਾਰੀ। ਸਭ ਆਸਾ ਮਨਸਾ ਬੰਧਨ ਟੂਟੈ।
ਸਭ ਆਸਾ ਮਨਸਾ ਬੰਧਨ ਟੂਟੇ।
ਸਭ ਆਸਾ ਮਨਸਾ ਬੰਧਨ ਟੂਟੇ, ਹਰ ਹਰ ਪ੍ਰਭ ਕਿਰਪਾ ਧਾਰੀ।
ਹਰ ਹਰ ਪ੍ਰਭ ਕਿਰਪਾ ਧਾਰੀ।
ਨੈਣੀ ਹਰ ਹਰ ਲਾਗੀ ਤਾਰੀ।
ਇਹ ਨੈਣੀ ਪਦ ਤੇ ਵਿਸਰਾਮ ਹੈ। ਨੈਣੀ ਹਰ ਹਰ ਲਾਗੀ ਤਾਰੀ।
ਸਤਿਗੁਰ ਦੇਖ ਮੇਰਾ ਮਨ ਤ੍ਰਿਪਤਿਆ, ਸਤਿਗੁਰ ਦੇਖ ਮੇਰਾ ਮਨ ਬਿਗਸਿਓ।
ਹਾਂ, ਬਿਗਸਿਓ ਪਦ ਹੈ।
ਜਨ ਹਰ ਭੇਟਿਓ ਬਨਵਾਰੀ। ਰਹਾਉ। ਜਿਨ ਐਸਾ ਨਾਮ ਵਿਸਾਰਿਆ ਮੇਰਾ ਹਰ ਹਰ।
ਜਿਨ ਐਸਾ ਨਾਮ ਵਿਸਾਰਿਆ ਮੇਰਾ ਹਰ ਹਰ।
ਤਿਸ ਕੈ ਕੋਲ ਲਾਗੀ ਗਾਰੀ। ਹਰ ਤਿਸ ਕੈ ਕੋਲ ਪਰ ਸੂਤ ਨ ਕਰੀਅਹੁ, ਤਿਸ ਵਿਧਵਾ ਕਰ ਮਹਿਤਾਰੀ।
ਆਏ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਹਰ ਤਿਸ ਕੈ ਕੋਲ ਠਮਕ, ਪਰ ਸੂਤ ਨਾ ਕਰੀਅਹੁ, ਇੱਥੇ ਵਿਸਰਾਮ ਹੈ। ਤਿਸ ਵਿਧਵਾ ਕਰ ਮਹਿਤਾਰੀ।
ਹਰ ਹਰ ਆਨ ਮਿਲਾਵਹੁ ਗੁਰ ਸਾਧੂ, ਜਿਸ ਅਹਨਿਸ ਹਰ ਔਰ ਧਾਰੀ। ਗੁਰ ਡੀਠੈ ਗੁਰ ਕਾ ਸਿੱਖ ਬਿਗਸੈ, ਜਿਉ ਬਾਰਿਕ ਦੇਖ ਮਹਿਤਾਰੀ।
ਜਿਉ ਬਾਰਿਕ ਦੇਖ ਮਹਿਤਾਰੀ।
ਧਨ ਪੇਰ ਕਾ ਇਕ ਹੀ ਸੰਗ ਵਾਸਾ, ਵਿੱਚ ਹਉਮੈ ਭੀਤ ਕਰਾਰੀ। ਗੁਰ ਪੂਰੈ ਹਉਮੈ ਭੀਤ ਤੋਰੀ, ਜਨ ਨਾਨਕ ਬਿਲ ਮਿਲੇ ਬਨਵਾਰੀ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।